ਸਾਹਿਬ ਕਹਿੰਦੇ ਨੇ, ਜਪੋ ਤਾਂ ਏਕੋ ਨਾਮਾ ਅਵਰ ਨਿਰਾਫਲ ਕਾਮਾ। ਸਤਯੁਗ ਦੇ ਵਿੱਚ ਪੂਜਾ ਪਾਠ ਸੀ, ਹਵਨ ਯੱਗ ਸਨ, ਤੀਰਥਾਂ ਦਾ ਇਸ਼ਨਾਨ, ਅਠਾਹਠ ਤੀਰਥਾਂ ਦਾ ਭਰਮਣ, ਸਲੋ ਗਤੀ ਨਾਲ ਇਹ ਸਿਲਸਿਲਾ ਚੱਲਦਾ ਸੀ ਧਰਮ ਦਾ। ਲੋਕਾਂ ਕੋਲ ਵਕਤ ਸੀ ਕਿਉਂਕਿ ਲੋੜਾਂ ਇਤਨੀਆਂ ਨਹੀਂ ਸਨ, ਇਤਨੀ ਮਸਰੂਫੀਅਤ ਨਹੀਂ ਸੀ, ਸਮਾਂ ਖਰਚ ਕਰਦੇ ਸਨ ਧਰਮ ਦੇ ਵਿੱਚ। ਸਹਿਜੇ ਸਹਿਜੇ ਮਸਰੂਫੀਅਤ ਬਦਲੀ, ਮਨੁੱਖ ਦੀ ਵਧੀ, ਲੋੜਾਂ ਵਧੀਆਂ। ਕਲਯੁਗ ਤੱਕ ਆਂਦੇ ਆਂਦਿਆਂ ਮਨੁੱਖ ਦੀਆਂ ਲੋੜਾਂ ਬਹੁਤ ਵਧ ਗਈਆਂ, ਮਸਰੂਫੀਅਤ ਵੀ ਵਧ ਗਈ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਬਾਣੀ ਕਹਿੰਦੀ ਹੈ, ਸਤਯੁਗ ਸਤ ਤ੍ਰੇਤਾ ਜਗੀ ਦੁਆਪਰ ਪੂਜਾ ਚਾਰ, ਤੀਨੋਂ ਜੁਗ ਤੀਨੋਂ ਦ੍ਰਿੜੇ ਕਲ ਕੇਵਲ ਨਾਮ ਅਧਾਰ। ਕੋਈ ਲੋੜ ਨਹੀਂ ਅਠਾਹਠ ਤੀਰਥਾਂ ਦੇ ਰਮਣ ਕਰਨ ਦੀ, ਕੋਈ ਲੋੜ ਨਹੀਂ ਪੂਰਨਮਾਸ਼ੀ ਦੇ ਵਰਤ ਰੱਖਣ ਦੀ, ਤੈਂਤੀ ਕਰੋੜ ਦੇਵਤਿਆਂ ਦੇ ਚੱਕਰਾਂ 'ਚ ਪੈਣ ਦੀ, ਕੋਈ ਲੋੜ ਨਹੀਂ ਧੂਣੇ ਤਪਾਣ ਦੀ, ਜਲਧਾਰਾ ਕਰਨ ਦੀ, ਵਰਤ ਰੱਖਣ ਦੀ, ਕੋਈ ਲੋੜ ਨਹੀਂ ਲੰਬੇ ਚੌੜੇ ਅਡੰਬਰ ਕਰਨ ਦੀ, ਹਵਨ ਕਰਨ ਦੀ, ਯੱਗ ਕਰਨ ਦੀ। ਕਲ ਕੇਵਲ ਨਾਮ ਅਧਾਰ। ਥੋੜਾ ਜਿਹਾ ਸਮੇਂ ਦਾ ਦਸਵੰਧ, ਜੇ ਚੌਵੀ ਘੰਟੇ ਦਾ ਦਿਨ ਰਾਤ ਹੈ ਤੇ ਇਹਦਾ ਦਸਵਾਂ ਹਿੱਸਾ, ਸਿਰਫ ਦਸਵਾਂ ਹਿੱਸਾ। ਨਹੀਂ ਜੀ ਕਹਿ ਲਓ ਕੋਈ ਢਾਈ ਘੰਟੇ ਦੇ ਕਰੀਬ, ਇਹ ਢਾਈ ਘੰਟੇ ਤੋਂ ਚੌਵੀ ਘੰਟਿਆਂ 'ਚ ਪਰਮਾਤਮਾ ਵਾਸਤੇ ਕੱਢ ਦੇ ਢਾਈ ਘੰਟੇ, ਜਿਹਦੇ 'ਚ ਇੰਜ ਕਹਿ ਲਈ ਤੂੰ ਦੋ ਘੰਟੇ ਸਵੇਰੇ ਕੱਢ ਲੈ, ਡੇਢ ਘੰਟਾ ਸਵੇਰੇ ਕਰ ਲੈ, ਘੰਟਾ ਅੱਧਾ ਘੰਟਾ ਸ਼ਾਮ ਨੂੰ, ਇਸ ਤਰ੍ਹਾਂ ਕਰ ਲੈ। ਤੇ ਹੁਣ ਚੌਵੀ ਘੰਟਿਆਂ 'ਚ ਜਿਹੜਾ ਢਾਈ ਘੰਟੇ ਵੀ ਧਰਮ ਵਾਸਤੇ ਨਹੀਂ ਖਰਚ ਕਰ ਸਕਦਾ, ਪਰਮਾਤਮਾ ਵਾਸਤੇ ਨਹੀਂ ਕੱਢ ਸਕਦਾ, ਸਮਾਂ ਕੱਢਣ ਦੇ ਤੇ ਬੜਾ ਸ਼ੋਮ ਹੋਇਆ। ਇਹ ਧਰਮ ਦੇ 'ਚ ਪਛੜ ਜਾਏਗਾ, ਬਿਲਕੁਲ ਪਛੜ ਜਾਏਗਾ। ਸਮਾਂ ਨਾ ਕੱਢੀਏ, ਧਨ ਕਮਾਣਾ ਸਮਾਂ ਮੰਗਦਾ ਹੈ, ਧਨ ਕਮਾਣਾ ਅਕਲ ਮੰਗਦਾ ਹੈ, ਧਨ ਕਮਾਣਾ ਸਰੀਰਕ ਸ਼ਕਤੀ ਮੰਗਦਾ ਹੈ, ਤੇ ਧਰਮ ਐਵੇਂ ਮਿਲ ਜਾਏਗਾ? ਇਹ ਵੀ ਸਮਾਂ ਮੰਗਦਾ। ਫਿਰ ਇੱਕ ਮੈਂ ਹੋਰ ਵੀ ਅਰਜ਼ ਕਰਦੇ ਹਾਂ, ਕੱਲ ਦੁਹਰਾਈ ਸੀ, ਧਨ ਤੇ ਚਲੋ ਪਿਓ ਦਾ ਪੁੱਤਰ ਨੂੰ ਮਿਲ ਜਾਏਗਾ, ਪੁੱਤਰ ਦਾ ਪੋਤਰੇ ਨੂੰ ਮਿਲ ਜਾਏਗਾ, ਦਾਦੇ ਦਾ ਪੋਤਰੇ ਨੂੰ ਮਿਲ ਜਾਏਗਾ, ਪਤੀ ਦਾ ਪਤਨੀ ਨੂੰ ਮਿਲ ਜਾਏਗਾ, ਪਤਨੀ ਦਾ ਪਤੀ ਨੂੰ ਮਿਲ ਜਾਏਗਾ, ਔਰ ਇਸੇ ਤਰੀਕੇ ਦੇ ਨਾਲ ਚਾਚੇ ਤਾਇਆਂ ਦਾ ਭਤੀਜੇ ਨੂੰ ਮਿਲ ਜਾਏਗਾ, ਮਿੱਤਰ ਦਾ ਮਿੱਤਰ ਨੂੰ ਮਿਲ ਜਾਏਗਾ। ਧਰਮ ਖੁਦ ਕਮਾਉਣਾ ਪੈਂਦਾ, ਨਹੀਂ ਮਿਲਦਾ। ਸੰਸਾਰ ਦੇ ਵਿੱਚ ਕੁਝ ਚੀਜ਼ਾਂ ਰੈਡੀਮੇਡ ਵੀ ਮਿਲ ਜਾਣਗੀਆਂ, ਬਣਾ ਬਣਾਇਆ ਮਕਾਨ ਮਿਲ ਜਾਏਗਾ, ਬਣਾ ਬਣਾਇਆ ਭੋਜਨ ਹੋਟਲਾਂ ਤੋਂ ਮਿਲ ਜਾਏਗਾ, ਸਿਲੇ ਸਿਲਾਏ ਕੱਪੜੇ ਮਿਲ ਜਾਣਗੇ, ਬਹੁਤ ਕੁਝ ਬਣਾ ਬਣਾਇਆ ਮਿਲ ਜਾਏਗਾ ਰੈਡੀਮੇਡ। ਜਪਿਆ ਜਪਾਇਆ ਨਾਮ ਨਹੀਂ ਮਿਲਿਆ, ਖੁਦ ਜਪਣਾ। ਆਪਣ ਹੱਥੀ ਆਪਣਾ ਆਪੇ ਹੀ ਕਾਜ ਸਵਾਰੀਏ। ਤੋ ਸਮਾਂ ਧਰਮ ਵਾਸਤੇ ਨਹੀਂ, ਸਾਰੀ ਦੁਨੀਆ 'ਚ ਘਟ ਗਿਆ ਧਰਮ। ਹੁੰਦਾ ਸੀ ਕੋਈ ਚੌਕ ਦੇ 'ਚ ਬੈਠਾ ਸੀ, ਜੁੱਤੀਆਂ ਗੰਢਦਿਆਂ ਹੋਇਆਂ ਵੀ ਆਪਣਾ ਮਨ ਤੇ ਲੋਕਾਂ ਦਾ ਮਨ ਰੱਬ ਨਾਲ ਗੰਢਦਾ ਸੀ। ਚਮਾਰ ਤੇ ਹੁਣ ਹਰ ਸ਼ਹਿਰ ਦੇ 'ਚ ਮਿਲਣਗੇ, ਪਰ ਰਵਿਦਾਸ ਕਿੱਥੇ? ਕੱਪੜਿਆਂ ਨੂੰ ਰੰਗਦਿਆਂ ਰੰਗਦਿਆਂ ਆਪਣਾ ਮਨ ਰੰਗਣਾ ਤੇ ਦੂਜਿਆਂ ਦਾ ਮਨ ਰੰਗਣਾ। ਰਾਂਗਨ ਰਾਂਗੋ ਸੀਵਨ ਸੀਵੋ ਰਾਮ ਨਾਮ ਬਿਨ ਘਰੀ ਨਾ ਜੀਵੋ। ਇਸ ਤਰ੍ਹਾਂ ਦਾ ਰੰਗ ਰਤੜਾ ਨਾਮ ਦੇ ਹੋਇਆ ਸੀ ਕਿਸੇ ਵਕਤ, ਅੱਜ ਕਿੱਥੇ? ਐਸਾ ਨਮਾਜ਼ੀ ਬਾਬਾ ਫਰੀਦ ਜੋ ਨਮਾਜ਼ ਤੋਂ ਫਿਦਾ ਹੋਵੇ, ਕੁਰਬਾਨ ਹੋਵੇ ਤੇ ਸਜਦਾ ਕਰੇ ਤਾਂ ਇੱਕੋ ਹੀ ਦਫਾ ਸਜਦਾ ਕੀਤਾ ਜੁੜ ਗਿਆ। ਬਾਬੇ ਫਰੀਦ ਦੀਆਂ ਇਹ ਗਾਥਾਵਾਂ ਨੇ। ਖਲੀਫੇ ਚੇਲੇ ਆ ਕੇ ਉਠਾਉਂਦੇ ਸਨ ਵੀ ਉੱਠੋ, ਸਜਦਾ ਕੀਤਾ, ਖੜੇ ਹੋ, ਨਮਾਜ਼ ਪੂਰੀ ਕਰੋ। ਫਰੀਦ ਕਹਿੰਦੇ ਸਨ ਹੁਣ ਸਜਦੇ ਚਾਂ ਤੋਂ ਸਜਦੇ 'ਚ ਹੀ ਰਹਿਣਾ, ਜਦ ਝੁਕ ਗਿਆ ਸਿਰ ਤੇ ਫਿਰ ਚੁੱਕਣਾ। ਇਸ ਤਰ੍ਹਾਂ ਦਾ ਨਮਾਜ਼ੀ, ਐਸਾ ਨਮਾਜ਼ ਪੜ੍ਹਨ ਵਾਲਾ ਇੱਕੋ ਦਫਾ ਸਜਦਾ ਕਰੇ ਖੁਦਾ ਨਾਲ ਜੁੜ ਜਾਏ, ਰੱਬ ਨਾਲ ਜੁੜ ਜਾਏ। ਨਮਾਜ਼ੀ ਤੇ ਸਾਰੀ ਦੁਨੀਆ 'ਚ ਮੌਜੂਦ ਨੇ, ਬਾਬੇ ਫਰੀਦ ਜੈਸਾ ਕਿੱਥੇ?